ਉਹ ਰੱਖੀ ਜੱਗ ਤੋਂ ਲੁਕਾ ਕੇ ਮੈਂ ਗਾਨੀ, ਤੇ ਉਹ ਪਈ ਪਈ ਸੱਪ ਬਣ ਗਈ।
ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਵਾਹ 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 ਵਾਹ, ਕੀ ਬਾਤ।
ਕੀ ਬਾਤ ਹੈ।
ਅਸੀਂ ਅਗਰ ਜਵਾਲਾ ਸਿੰਘ ਸੰਧੂ ਤੋਂ ਲਗਾਇਆ ਜਾਏ ਤੇ ਅੱਠਵੀਂ ਪੀੜ੍ਹੀ ਆ ਸਿੱਖਾਂ ਦੀ, ਤੇ ਅਗਰ ਮੁਸਲਮਾਨੀ ਲਾਇਆ ਜਾਏ ਤੇ ਪੜਦਾਦਾ ਤੇ ਦਾਦਾ, ਅੱਗੇ ਵਾਲਦ ਸਾਹਿਬ ਤੇ ਚੌਥੀ ਸਾਡੀ ਪੀੜ੍ਹੀ ਜਨਾਬ। ਆਹ ਸਾਡੇ ਜਨਾਬ ਤਾਇਆ ਜੀ ਸਨ ਵਾਲਦ ਸਾਹਿਬ ਦੇ, ਜਿੰਦੇ ਦਾਦੇ ਦੇ ਭਰਾ ਸਰਦਾਰ ਪ੍ਰਿਥੀਪਾਲ ਸਿੰਘ ਸੰਧੂ, ਉਹਨਾਂ ਦੇ ਪੁੱਤਰ ਨੇ ਜੀ ਸਰਦਾਰ ਗੁਲਬਦਨ ਸਿੰਘ ਸੰਧੂ ਸਾਹਿਬ।
ਕੋਹੀਨੂਰ ਹੀਰਾ ਜਿਹੜਾ ਦੁਨੀਆ ਦਾ ਸਭ ਤੋਂ ਟੌਪ ਦਾ, ਉਹਨੂੰ ਪੱਗ ਦਾ ਰੁਤਬਾ ਉੱਪਰ ਦਿੱਤਾ ਗਿਆ, ਹੀਰੇ ਨੂੰ ਥੱਲੇ ਰੱਖਿਆ ਗਿਆ।
ਤੇ ਮਿੱਟੀ ਵਿੱਚ ਹੱਥ ਪਾਣਗੇ ਇਸ ਟਾਈਮ ਨਾ ਤੁਸੀਂ, ਤੇ ਉਹ ਸੋਨਾ ਉਗਲੇਗੀ।
ਚਾਚੇ ਨੂੰ ਲੁੱਟਣਾ ਚਾਹੀਦਾ ਜੀ ਫਿਰ ਤੇ।
ਤੇ ਕਿਹੜੀ ਬੋਲੀ ਭਾਰੀ ਮੇਰੀ ਬੋਲੀ ਤੋਂ, ਵੱਡੀ ਰਾਜਕੁਮਾਰੀ ਮੇਰੀ ਬੋਲੀ ਤੋਂ, ਉਹਦੇ ਤੱਕੜ ਉੱਤੇ ਤੋਲ ਕੇ ਵੇਖਾਂਗਾ, ਰੱਬ ਦੇ ਨਾਲ punjabi ਬੋਲ ਕੇ ਵੇਖਾਂਗਾ।
ਵਾਹ ਵਾਹ, ਕੀ ਬਾਤ।
punjab ਵਾਸਤੇ ਇਹ ਸਾਲ ਕੈਸਾ ਹੈ?
2025 ਤੀਸਰੀ ਜੰਗ ਦਾ ਕਾਫੀ ਜਿਹੜਾ ਹੈ ਖਤਰਾ ਬਣਿਆ ਹੋਇਆ, ਦੁਨੀਆ ਦਾ ਇਖਤਤਾਮ ਹੋਣ ਜਾ ਰਿਹਾ ਹੈ।
ਨਾ ਤੁਸੀਂ ਇਹਦਾ ਐਂਡ ਨਾ ਕਰੋ ਜੀ।
ਤੁਸੀਂ ਇਹ ਸ਼ੁਕਰ ਕਰੋ ਨਾ ਇਹ ਨਹੀਂ ਕਿ ਐਂਡ ਹੋ ਗਿਆ, ਅਜੇ ਜਾ ਰਿਹਾ।
ਐਡੀ ਕੋਈ ਲੋੜ
ਜਿੱਥੇ ਮੈਂ ਨੁਮਾਣੀ ਦਾ ਯਾਰ ਵਸੇ ਹੋ, ਉੱਥੇ ਆਸ਼ਿਕ ਲੱਖ ਹਜ਼ਾਰ ਵਸੇ, ਇੱਕ ਮੈਂ ਨੁਮਾਣੀ ਬੇਵਤਨ।
ਉਸਤਾਦ ਜੀ।
ਹੈਲੋ।
ਨਵੀਂ ਗੱਲ ਆ ਗਈ ਬਈ।
ਮੈਨੂੰ ਸ਼ਾਗਿਰਦ ਬਣਾ ਲਓ, ਮੈਂ ਚਾਹਤ ਫਤਿਹ ਅਲੀ ਖਾਨ ਵਰਗਾ ਵੱਡਾ ਸਿੰਗਰ ਬਣਨਾ ਚਾਹੁੰਦਾ।
ਰੈਫਰੈਂਸ ਠੀਕ ਕਰ ਤੇ ਜਾਂ ਸ਼ਾਗਿਰਦੀ ਚੋਂ ਨਿਕਲ।
ਇਸ ਤੋਂ ਡਾਢਾ ਦੁੱਖ ਨਾ ਕੋਈ।
ਅੱਲਾ ਗਵਾਹ ਇਸ ਤੋਂ ਡਾਢਾ ਦੁੱਖ ਨਾ ਕੋਈ।
ਮਾੜੇ ਘਰ ਵਿੱਚ ਮੌਤ ਜਦ ਆਉਂਦੀ, ਤੇ ਬਾਲਾਂ ਨੂੰ ਫਰੂਟ ਲੱਭਦਾ।